ਪੰਜਾਬ ਦੇ ਵਿੱਚ ਜਾਂ ਹੁਸ਼ਿਆਰਪੁਰ ਏਰੀਏ ਵਿੱਚ ਜਿਹੜਾ ਜਮੀਨੀ ਪਾਣੀ ਉਹਦੇ ਮੁੱਕਣ ਦੇ ਮੇਨ ਕਾਰਨ ਜਿਹੜੇ ਆ, ਉਹ ਵੀ ਤੁਹਾਨੂੰ ਮੈਂ ਅੱਜ ਇੱਥੇ ਜੰਗਲਾਂ ਦੇ ਵਿੱਚ ਤੁਹਾਨੂੰ ਦੱਸੂੰਗਾ। ਆਜੋ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ ਜਿਹੜੇ ਮੇਨ ਕਾਰਨ ਨੇ। ਇਹ ਗੌਰਮੈਂਟ ਨੇ ਛੋਟਾ ਜਿਹਾ ਇੱਕ ਡੈਮ ਬੰਨਿਆ ਇੱਥੇ, ਜਦ ਕਿ ਇਹਦੇ ਪਿੱਛੇ ਜਿੰਨਾ ਪਾਣੀ ਆਉਂਦਾ ਵਗਦਾ, ਪਹਿਲੋਂ ਇਹ ਸੂਏ ਜਿਹੜੇ ਆਲਰੇਡੀ ਵਗਦੇ ਰਹਿੰਦੇ ਸੀ, ਸਾਰਾ ਸਾਰਾ ਸਾਲ ਵਗਦੇ ਰਹਿੰਦੇ। ਜਿਹੜਾ ਪਾਣੀ ਜ਼ਮੀਨੀ ਜਿੰਨਾ ਪਾਣੀ ਆਉਂਦਾ ਸੀ ਸਾਰਾ ਪਿੰਡਾਂ ਵੱਲ ਨੂੰ ਜਾਂਦਾ ਹੁੰਦਾ ਸੀ ਉਧਰ ਨੂੰ, ਅਤੇ ਉਹਦੇ ਨਾਲ ਜਿਹੜਾ ਸੀਮ ਦਾ ਲੈਵਲ ਬੜਿਆ ਬਣਿਆ ਰਹਿੰਦਾ ਸੀ। ਬਟ ਹੁਣ ਇਹ ਗੌਰਮੈਂਟ ਨੇ ਸਾਰੇ ਏਰੀਏ ਦੇ ਵਿੱਚ ਡੈਮ ਬੰਨ੍ਹ ਦਿੱਤੇ ਆ, ਜਿਹਦੇ ਕਰਕੇ ਪਾਣੀ ਦਾ ਜਿਹੜਾ ਲੈਵਲ ਆ ਆਪਣੇ ਬਹੁਤ ਥੱਲੇ ਨੂੰ ਜਾ ਰਿਹਾ। ਜਿਹੜਾ ਆ ਇੱਥੇ ਇਹਨਾਂ ਨੇ ਬਲੋਕ ਕੀਤਾ ਹੈ ਪਾਣੀ। ਇਹ ਜਦੋਂ ਗਰਮੀਆਂ ਆਉਂਦੀਆਂ ਇੱਥੇ ਸੁੱਕਣਾ ਪਾਣੀ ਸ਼ੁਰੂ ਹੋ ਜਾਂਦਾ, ਇਹਦਾ ਆਪਣਾ ਹੀ ਨਹੀਂ ਢਿੱਡ ਭਰਦਾ। ਇਹਨੇ ਇਹੀ ਪਾਣੀ ਜਿਹੜਾ ਸਾਰਾ ਅੱਗੇ ਵਹਿ ਕੇ ਜਾਣਾ ਸੀਗਾ, ਪਰ ਗੌਰਮੈਂਟ ਨੇ ਬੰਦ ਕਰਕੇ ਸਾਰੇ ਸੂਏ ਬੰਦ ਕਰ ਦਿੱਤੇ ਅੱਗੇ, ਅਤੇ ਪਾਣੀ ਜਿਹੜਾ ਇੱਥੇ ਜੰਗਲਾਂ ਦੇ ਵਿੱਚ ਹੀ ਰਹਿ ਜਾਂਦਾ, ਪਹਾੜੀ ਏਰੀਏ ਦੇ ਵਿੱਚ। ਇਹ ਪਾਣੀ ਦਾ ਲੈਵਲ ਹੁਣ ਇੱਥੇ ਵੀ ਥੱਲੇ ਚਲ ਗਿਆ, ਜ਼ਮੀਨ 'ਚ ਹੀ ਵੜ ਗਿਆ ਪਾਣੀ, ਇੱਥੋਂ ਹੀ ਨਿਕਲ ਕੇ ਜ਼ਮੀਨ 'ਚੋਂ ਹੀ ਨਿਕਲ ਗਿਆ, ਜਦ ਕਿ ਇਹ ਪਾਣੀ ਜਿਹੜਾ ਸਿੰਮ ਕੇ ਆਪਣੇ ਪਿੰਡਾਂ ਵੱਲੋਂ ਚੋਆਂ ਦੇ ਵਿੱਚ ਜਾਣਾ ਸੀਗਾ। ਇਹ ਹੁਣ ਪਾਣੀ ਦਾ ਕੋਈ ਫਾਇਦਾ ਨਹੀਂ ਹੈਗਾ ਇਹ।